ਕੁੱਲ 15 ਫੈਸਲੇ ਬੜੇ ਖੱਚ ਜਿਹੜੇ ਹੋਏ ਨੇ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾ ਹੈਗਾ ਪਰਚੇਸ ਆਫ ਐਂਟੀ ਡਰੋਨ ਸਿਸਟਮ ਉਹਦਾ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ ਅਸੀਂ ਐਂਟੀ ਡਰੋਨ ਸਿਸਟਮ ਖਰੀਦ ਰਹੇ ਹਾਂ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਗਏ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਬੋਰ ਤੱਕ ਸਾਡਾ ਜਿਹੜਾ ਪੂਰਾ ਬਾਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਪਹਿਲੀ ਗੱਲ ਤਾਂ ਸੀ ਉਧਰੋਂ ਉੱਡਣੀ ਹੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉਹ ਥੋੜੇ ਹੀ ਨਾ ਜੇ ਉਹ ਉੱਡ ਕੇ ਸਾਡੀ ਟੈਰੀਟਰੀ 'ਚ ਆ ਗਿਆ ਤਾਂ ਉਹਨੂੰ ਉੱਥੇ ਹੀ ਉਹਨੂੰ ਬੀਐਸਐਫ ਨਾਲੇ ਦੇ ਵਿੱਚ ਹੈਗੀ ਬੀਐਸਐਫ ਕੋਲ ਕੁਝ ਪਹਿਲਾਂ ਵੀ ਨਹੀਂ ਉਹਨਾਂ 'ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦੋਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ। ਤੋਂ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰਾਂ। ਤੋਂ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ। ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਸੀ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦਿਓ ਜਾਂ ਮੇਰੇ ਪਿੰਡ ਸਕੂਲ ਤੇ ਇੰਨੇ ਪੈਸੇ ਲਾ ਦਿਓ ਜੀ ਸਪੈਸੀਫਿਕਲੀ ਲਿਖੂਗਾ ਤੁਹਾਡੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਚ ਸਾਰੇ ਹੀ ਹੈਲਥ এডਿਕੇਸ਼ਨ ਸਪੋਰਟਸ ਸਾਰਾ ਕੁਛ ਇਹਦੇ ਚ ਐਡ ਕਰਤਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਦੇ ਇਸ ਫੰਡ ਦੇ ਵਿੱਚ ਵੋਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਤਾਂ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਚ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕੁਪਮੈਂਟ ਖਰੀਦਿਆ ਸਪੋਰਟਸ ਦਾ ਜਾਂ ਕਿਤੇ ਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਉਦਾਹਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਉ। ਉਹ ਇਹਦੀ ਸੈਂਟਰ ਵੱਲੋਂ ਸੀ ਐਗਜ਼ੈਂਪਸ਼ਨ ਵੀ ਲੈ ਰਿਆ। ਨੋਟਿਸ ਆ ਗਿਆ ਮੈਨੂੰ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਂਪਸ਼ਨ। ਬਾਕੀ ਮੱਕੀ ਬਾਰੇ ਵੈਸੇ ਫੈਸਲਾ ਕੀਤਾ ਗਿਆ ਬਰਸਾਤ ਜਿਹੜੀ ਹੌਣ ਵਾਲੀ ਮੱਕੀ ਹੈ। ਇੱਕ ਦੋ ਦੋ ਕਿਸਮ ਦੀ ਮੱਕੀ ਕਮੱਕੀ ਪੌਪ ਪਾਣੀ ਲੈਂਦੀ ਹੈ। ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਆ 3 ਮਹੀਨੇ ਦੀ ਫਸਲ ਹੈ। ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਪਠਿੰਡਾ ਜ਼ਿਲੰਗਰਤਿਕ ਪੁਰਥਲਾ ਜੀ ਜ਼ਿਆਦਾ ਹੁੰਦੀ ਐਜ਼ ਅ ਡਾਈਵਰਸੀਫਿਕੇਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾਰ ਨਾਲ ਵੀ ਗੱਲ ਹੋਗੀ ਮਾਰਕਫੈਟ ਵੀ ਖਰੀਦੂਗੀ ਐਮਐਸਪੀ ਤੇ ਖਰੀਦੂਗੀ ਜਿੰਨੀ ਵੀ ਦੀ ਅੰਦਰ ਔਰ ਪ੍ਰਾਈਵੇਟ ਇਹਦੇ ਵਿੱਚ ਜੇ ਇਥੈਨੋਲ ਵਾਲੇ ਆ ਸਕਦੇ ਨੇ ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ ਉਹ ਖਰੀਦਣ ਸਰ MSP ਤੋਂ ਪਰਿਕ੍ਰਿਤ ਸਾਥੀ ਨੇ ਕੋਈ ਪ੍ਰੋਬਲਮ ਨਹੀਂ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਹੈ ਅਸੀਂ 17000 ਪਰ ਏਕੜ ਕਿਹਾ ਲਗਭਗ ਸਾਨੂੰ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਜੋਨੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲੀ ਉਹਨੇ ਅਸੀਂ ਕੰਪਨਸ਼ੇਟ ਕਰਾਂਗੇ ਤੇ ਖਰੀਦਾਂਗੇ ਸਾਰੇ ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਹਦੇ ਗਿਰਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਵੀਜਨ ਵੜਦੇ ਮਾਰਕ ਜੇ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ ਮਾਰਕ ਫੈਟ ਤੇ ਨਫਾ ਆੜ ਨਾਲ ਕਰ ਲੋ ਐਕਸਲੈਂਟ ਐਕਸਲੈਂਟ ਸੈਂਟਰ IIT ਉੱਪਰ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੈਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਟਿੱਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿੰਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ IIT ਉੱਪਰ ਨਾਲ ਸੀ ਇਹ ਮਿਲ ਕੇ ਇਹ ਕਰਨੇ ਹੈ ਫੈਸਲਾ ਹੋਇਆ ਲੈਂਡ ਪੂਲਿੰਗ ਸਕੀਮ ਅਕੁਇਜ਼ੀਸ਼ਨ ਲੈਂਡ ਬੁਲ ਬਕਵਕ ਸੈਰੰਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਹੈ ਇਸ ਵਕਤ ਆਜ ਦੇ ਮਾਲਕ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਹੋਰ ਲੈਂਡ ਬੁਲਿੰਗ ਹੋਊਗੀ ਉਹ ਗਵਰਨਮੈਂਟ ਜਿਹੜੀ ਆ ਆਪਣੇ ਸਾਹਮਣੇ ਕਰ ਲਵੇ ਬਾਕੀ ਹੋਰ ਵੱਡੀ ਸਕੀਮ ਹੈ اوਪੀਐਸ 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ ਚਾਹ ਜੋਇਨ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਲਗਭਗ 2500 ਦੇ ਨੇੜੇ ਤੇੜੇ ਮਲਾਜ਼ਮ ਹੈ ਜਿਹੜੇ ਜੋਇਨਿੰਗ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲੇ ਲੈਟਰ ਜਾਰੀ ਹੋਣਗੇ ਉਹਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਹਾਂ ਬਾਕੀ ਸੇਟਸ ਨੇ ਵੀ ਕੀਤਾ ਅਸੀਂ ਇਹ ਕਰ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਥੇਰੀ ਦੇ ਮਿਨਿਸਟਰ ਜਿਵੇਂ ਪਠਾਨਕੋਟ ਤੋਂ ਘਟਾਰੂ ਚੱਕ ਜੀ ਨੇ ਕੁਲਦੀਪ ਧਾਲੀਵਾਲ ਸਾਹਿਬ ਲਾਲਜੀਤ ਭੁੱਲਰ ਜਿਨ੍ਹਾਂ ਨੇ ਵੀ ਸਾਡੇ ਬਾਰਡਰ ਏਰੀਏ ਤੇ ਮਿਨਿਸਟਰ ਨੇ ਉਹ ਪਰਮਾਨੈਂਟਲੀ ਕਿ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਲੈਟ ਮਾਰਕੀਟਿੰਗ ਨਾ ਸ਼ੁਰੂ ਹੋ ਜੇ ਕਿ ਅਸੀਂ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲੈਣ ਲਾਉਣ ਦੀ ਲੋੜ ਨਹੀਂ ਕੋਈ ਐਲ ਪੀਜੀ ਦੇ ਗੈਸ ਪੰਜ ਪੰਜ ਸਿਲੰਡਰ ਦੱਸਦਾ ਸੈਂਟਰ ਤੋਂ ਆਉਣ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਅਪ ਡਿਸਟ੍ਰਿਕਟ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਥੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਜੀ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ ਛੇ ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉੱਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ। ਕਰਿਆਨੇ ਦੀ ਦੁਕਾਨਾਂ ਤੇ ਵੀ ਜਾਣਗੇ ਕੋਈ ਕਾਮ ਕੋਈ ਕਮੀ ਪੇਸ਼ੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੋਰ ਕਰਾ। ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋਡ ਨਹੀਂ ਹੈ। ਪੈ ਗਈ। ਤੇ ਪੈਨਿਕ ਹੋਣ ਦੀ ਜਾਦਾ ਆਵਾਜ਼ ਆਉਂਦੀ ਲੋਡ ਨਹੀਂ। ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ ਜਿਦੇ ਚੋ 72 ਉਹ ਨੇ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਪਰ ਉਹ ਡਿਜ਼ਰਵ ਕਰਦੇ ਕੁਆਲਿਫਿਕੇਸ਼ਨ ਵੀ ਏਜ 72 ਉਹਨਾਂ ਨੂੰ ਵੀ ਲੈ ਰਹੇ ਆ 306 ਉਹ ਨੇ ਜਿਹੜੇ ਕੁਆਲਿਫਿਕੇਸ਼ਨ ਤੇ ਏਜ ਦੀਸ਼ਾਤ ਪੂਰੀ ਕਰਦੇ ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਪਾਸ ਲੈ ਰਹੇ ਤੇ 352 ਹੋਣੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕੁਆਲਿਫੀਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਪਊ। ਏਜ ਦੀ ਰੈਲੈਕਸੇਸ਼ਨ ਦੇਣੀ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਧਿਆੜੀਦਾਰੀ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ ਪਰ ਸاسي ਵੀ ਕੋਲੇ ਸੇ ਮੋਰ ਤੇ ਚਲਦੇ ਆ ਕਿ ਕਿਸੇ ਦੀ ਕੋਈ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਆ ਫੋਰੈਸਟ ਹੋਸੀ ਹਮ ਵੀ ਕਰਦੇ ਉਹਨੂੰ ਰੈਗੂਲਰ ਕਰ ਕਰਕੇ ਤੇ ਉਹਨਾਂ ਨੂੰ ਮੌਕਾ ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ ਚ ਜਾਂ ਕਿਸੇ ਸਰਕਾਰੀ ਚ ਉਹ ਸਾਰੇ ਇਸ ਇੰਪੈਲਨ ਕੀਤੇ ਹੋਏ ਹੁਣ ਉਹ ਫਰਿਸ਼ਤੇ ਸਕੀਮ ਥੋੜਾ ਜਿਹਾ ਸੀ ਵੱਡੀ ਕਰ ਰਹੇ ਆ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਈਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਸਿਵਿਲਿਅਨ ਤੇ ਅਟੈਕ ਨਹੀਂ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ ਚ ਉਹ ਅਸੀਂ ਖਰਚ ਅਸੀਂ ਚਲਾਂਗੇ ਤੇ ਉਥੇ ਉਹ ਫ੍ਰੀਸਟੇ ਸਕੀਨ ਨੂੰ ਤੇ ਟੈਰਰਿਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰਾ ਰਾਹੀਂ ਅਸੀਂ ਦੇਖਦੇ ਆਂ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲੇ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ ਗੋਲੀ ਮਾਰ ਗਿਆ ਜ਼ਖਮੀ ਹੋ ਗਿਆ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜੇਲ੍ਹਾਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਂਬਰ ਜਿਹੜੇ ਨੂੰ ਹੋਲਡ ਆਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮੁਕਸਰ ਸੋ 13 ਜ਼ਿਲ੍ਹਿਆਂ ਦੇ ਵਿੱਚ ਅਪਡੇਟਡ ਜੋ ਜੈਂਬਰ ਨੇ ਕਿਉਂਕਿ ਜ਼ਿਲ੍ਹੇ ਜਿਹੜੀਆਂ ਉਹ ਰੈ residențial ਏਰੀਆ ਚ ਵੀ ਆ ਗਈਆਂ ਪਈ ਉਹ ਜਿਹੇ ਜੈਂਬਰ ਲਾਉਣੇ ਨਾ ਆਲੇ ਦੁਆਲੇ ਦੇ ਘਰਾਂ ਦੇ ਡਿਮੋਟ ਵੀ ਚੱਲਨੇ ਬੰਦ ਹੋ ਜਾਂਦੇ ਹੁਣ ਜਿਹੜੇ ਜੈਂਬਰ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹਾਂ ਕਿ ਐਨ ਐਨ ਏਰੀਏ ਨੂੰ ਜੈਮ ਕਰ ਸਕਦੇ ਹਾਂ ਸੋ ਲੇਟਸ ਅਸ ਨੂੰ ਬਾਰੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹੱਦ ਨੂੰ ਅਸੀਂ ਡਰੋਨ ਨਾਲ ਲੈਸ ਕਰਦੇ ਹਾਂ ਦੂਸਰਾ ਫ੍ਰਿਸਟੇ ਸਕੀਮ ਨੂੰ ਅਸੀਂ ਕੱਲੇ ਸੜਕ ਤੱਕ ਨਹੀਂ ਵਾਰ ਇੰਜਰਡ ਆਰ ਜਿਹੜੇ 테러იზਮ ਇੰਜਨ ਉਹਨਾਂ ਨੂੰ ਵੀ ਅਸੀਂ ਕੰਪੋਜ਼ਿਟ ਕਰਾਂਗੇ ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ ਤੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਆ ਉਹ ਮਿਲ ਜੂਗੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਤੇ ਕੋਈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਬਿਨਾ ਕੋਈ ਸਵਾਲ ਕਿਤੇ ਇਧਰ-ਉਧਰ ਮੈਂ ਮਾਫੀ ਪਹਿਲੇ ਮੰਗ ਲਈ ਸੀ ਤੇ ਮੈਨੂੰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਹੈ ਸਾਰਿਆਂ ਤੇ ਬਾਕੀ ਤਾਂ ਮੈਂ ਕਦੇ ਪ੍ਰੈਸ ਕਾਨਫਰੰਸ ਵੱਲੋਂ ਜਾਂ ਸਵਾਲਾਂ ਵੱਲੋਂ ਕਦੇ ਕਿਨਾਰਾ ਕੀਤਾ ਨਹੀਂ ਜ ਜਦ ਤੱਕ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਉੱਠਦਾ ਨਹੀਂ ਤੇ ਪਰ ਅੱਜ ਕਿਉਂਕਿ ਸਪੈਸੀਫਿਕਲੀ ਇਹ ਕੈबिनेट ਜਿਹੜੀ ਆ ਉਹ ਫੈਸਲੇ ਵਾਸਤੇ ਬੁਲਾਈ ਗਈ ਹੈ ਤੇ ਬਾਕੀ ਮੈਂ ਓਵਰਆਲ ਤੁਹਾਡੇ ਜੋੜਾ ਸਵਾਲ ਹੋਊਗਾ ਮੈਨੂੰ ਲੱਗਦਾ ਹੈ ਇਹ ਹੋਊਗਾ ਬਿਲਕੁਲ ਬਾਰਡਰ ਏਰੀਆ ਇੰਟੈਕ ਚਾਂਸੀ ਡੀਸੀਜ਼ ਨਾਲ ਤਹਿਸੀਲਦਾਰਾਂ ਨਾਲ ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ ਕਾਨੂੰਗੋ ਸਬਤ ਜ਼ਿਲ੍ਹਾ ਸਾੜੇ ਲਗਾ ਦਿੱਤੇ ਕੋਈ ਪੋਸਟ ਖਾਲੀ ਨਹੀਂ ਬਾਰਡਰ ਏਰੀਆ ਚ ਰਹਿੰਦੀ ਕਿਉਂਕਿ ਆਰਮੀ ਨਾਲ ਸਹਿਯੋਗ ਕਰਨਾ ਪੈਣਾ ਸੋ ਆਰਮੀ ਜੋ ਵੀ ਕਹੂਗੀ ਜਿਨੇ ਵੀ ਕਹੂਗੀ ਕਰ ਲਾਂਗੇ ਪਰ ਸੋਫਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕੋਈ ਆਵਾਜ਼ ਆਉਣ ਦੀ ਲੋੜ ਨਹੀਂ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ हां कुछ शेलज मिले ਨੇ ਖੇਤਾਂ ਚੋਂ ਟੁਕੜੇ ਹੋ ਸਕਦੇ ਨੇ ਉਹ ਪਰ ਕੋਈ ਨਹੀਂ ਪੰਜਾਬ ਜੰਮਿਆ ਨੂੰ ਨਿਤ ਮਹਿਮਾ ਵਾਹ ਪੰਜਾਬ ਖੜਾ ਦੇਸ਼ ਵਾਸਤੇ ਸਭ ਤੋਂ ਪਹਿਲਾਂ ਸਾਡਾ ਸੀਨਾ ਹੀ ਤੰਗਦਾ ਜਦੋਂ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ ਤਾਂ ਅਸੀਂ ਖੜਾਂਗੇ ਤੇ ਪੰਜਾਬ ਆਪਣੇ ਦੇਸ਼ ਦੀ ਪੰਜਾਬ ਆਪਣੇ ਤਿਰੰਗੇ ਦੀ ਔਰ ਪੰਜਾਬ ਆਪਣੇ ਪਾਣੀਆਂ ਦੀ ਰਾਖੀ ਕਰੂ